ਤੇ ਦਰਗਾਹ ਵਿੱਚ ਉਹਨਾਂ ਦੀ ਮਾਨਤਾ ਹੈ। ਆਪਾਂ ਵੇਖੀਏ, ਬੰਦਾ ਉਹੀ ਹੁੰਦਾ ਹੈ, ਉਹਨੂੰ ਕੋਈ ਸ਼ਕਤੀ ਮਿਲ ਜੇ ਤੇ ਆਪਾਂ ਕਹਿੰਦੇ ਆ ਵੀ ਉਹਦੀ ਗੱਲ ਵੇਖੋ ਜ਼ਿਲ੍ਹੇ ਤੱਕ ਚੱਲਦੀ ਹੈ, ਉਹਦੇ ਬੋਲ ਪੰਜਾਬ ਤੱਕ, ਉਹਦੇ ਦੇਸ਼ ਤੱਕ, ਉਹਦੇ ਕਈ ਦੇਸ਼ਾਂ ਤੱਕ ਬੋਲ ਜਿਹੜੇ ਨੇ ਉਹਨਾਂ ਦੀ ਮਾਨਤਾ ਹੈ। ਬੰਦਾ ਉਹੀ ਹੁੰਦਾ, ਸਰਪੰਚ ਚੁਣਿਆ ਜਾਵੇ ਤੇ ਵੇਖੋ ਸਰਕਾਰੇ ਦਰਬਾਰੇ ਉਹਦੀ ਗੱਲ ਬਣ ਜਾਂਦੀ ਹੈ। ਪਰ ਜਦੋਂ ਕੋਈ ਪ੍ਰਭੂ ਨਾਲ ਜੁੜਦਾ ਹੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਤਾ ਕਾ ਕਹਿਆ ਦਰਗਹਿ ਚੱਲੈ, ਉਹ ਧਰਤੀ ਤੇ ਖਲੋ ਕੇ ਕੁਝ ਕਹਿਣ ਤੇ ਪ੍ਰਭੂ ਦੀ ਦਰਗਾਹ ਤੱਕ ਉਹਨਾਂ ਦੇ ਬੋਲ ਜਿਹੜੇ ਨੇ ਵੈਲਿਡ ਹੁੰਦੇ ਨੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਬੇਨਤੀ ਕਰਨ ਵਾਸਤੇ ਆਈ ਮਾਂ ਸੁਲੱਖਣੀ ਤੇ ਆ ਕੇ ਬੇਨਤੀ ਕੀਤੀ ਵੀ ਜੇ ਦਰਗਾਹ ਵਿੱਚ ਨਹੀਂ ਲਿਖਿਆ ਤੇ ਇੱਥੇ ਹੀ ਲਿਖ ਦਿਓ। ਆਪਾਂ ਇਤਿਹਾਸ ਦੇ ਬੋਲ ਪੜ੍ਹਦੇ ਹਾਂ, ਉਹਨੇ ਆ ਕੇ ਬੇਨਤੀ ਕੀਤੀ ਸੀ ਕਿ ਸੋਹਣੀਏ ਦਾੜ੍ਹੀਏ ਬੀਬੀਏ ਪੱਗੇ, ਅਰਜ਼ ਕਰੇਂਦੀ ਆਂ ਗੁਰੂ ਹਰਗੋਬਿੰਦ ਅੱਗੇ, ਨਾਮ ਹੈ ਸੁਲੱਖਣੀ ਤੇ ਰਹਿੰਦੀ ਆਂ ਝੱਬੇ, ਅਫਲ ਜਾਂਦੀ ਨੂੰ ਕੋਈ ਫਲ ਲੱਗੇ। ਤੇ ਮੇਰੇ ਗੁਰੂ ਨੇ ਕਿਰਪਾ ਕਰਕੇ ਜਿਸ ਮਾਂ ਦੇ ਮਾਨੋ ਭਾਗਾਂ ਵਿੱਚ ਇੱਕ ਵੀ ਨਹੀਂ ਸੀ, ਆਪਾਂ ਇਤਿਹਾਸ ਪੜ੍ਹਦੇ ਹਾਂ ਕਿ ਸਤਿਗੁਰਾਂ ਨੇ ਫਿਰ ਏਕੇ ਦੀ ਜਗ੍ਹਾ ਸਾਤਾ ਪਾ ਕੇ ਸੱਤ ਬੱਚਿਆਂ ਦੀ ਜਿਹੜੀ ਦਾਤ ਸੀ ਉਸ ਮਾਂ ਨੂੰ ਬਖਸ਼ਿਸ਼ ਕਰਕੇ ਨਵਾਜਿਆ। ਕਿਉਂਕਿ ਕਿਹੜਾ ਫਲ ਹੈ, ਕਿਹੜੀ ਦਾਤ ਹੈ ਜਿਹੜੀ ਸੱਚੇ ਸਤਿਗੁਰੂ ਦੇ ਨਾਲ ਜੁੜ ਕੇ ਸਾਨੂੰ ਪ੍ਰਾਪਤ ਨਹੀਂ ਹੁੰਦੀ। ਗੁਰੂ ਅਰਜਨ ਸਾਹਿਬ ਜੀ ਦੇ ਬਚਨ, ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਕਹਿਣ ਲੱਗੇ, ਗੁਰੂ ਦੀ ਕਿਰਪਾ ਦੇ ਨਾਲ ਐਸਾ ਪ੍ਰਭੂ ਮੇਰੇ ਮਨ ਵਿੱਚ ਵਸ ਗਿਆ, ਮੈਂ ਜੋ ਕੁਝ ਉਹਦੇ ਤੋਂ ਮੰਗਾਂ ਮੈਨੂੰ ਉਹ ਪ੍ਰਾਪਤ ਹੁੰਦਾ ਹੈ। ਨਾਮ ਰੰਗ ਇਹ ਮਨ ਤ੍ਰਿਪਤਾਨਾ, ਬਹੁਰ ਨ ਕਤਹੂੰ ਧਾਵੋ ਰੇ। ਕਹਿੰਦੇ ਮੇਰਾ ਜਿਹੜਾ ਮਨ ਜਦੋਂ ਨਾਮ ਦੇ ਰੰਗ ਵਿੱਚ ਰੰਗਿਆ ਗਿਆ ਤੇ ਫਿਰ ਇਹ ਤ੍ਰਿਪਤ ਹੋ ਗਿਆ, ਪੂਰਨ ਤੌਰ ਤੇ ਰੱਜ ਗਿਆ, ਉਹ ਕੁਝ ਮਿਲ ਗਿਆ ਜਿਹਦੇ ਤੋਂ ਬਾਅਦ ਫਿਰ ਸੰਤੁਸ਼ਟੀ ਹੋ ਗਈ ਤੇ ਫਿਰ ਮਨ ਹੋਰ ਕਿਸੇ ਪਾਸੇ ਹੁਣ ਭਟਕਦਾ ਨਹੀਂ ਹੈ।